ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੇ ਗੁਰੂ ਸਾਧ ਸੰਗਤ ਜੀ, ਆਓ ਅੰਮ੍ਰਿਤ ਵੇਲਾ ਹੋ ਚੁੱਕਿਆ ਹੈ। ਸਤਿਗੁਰਾਂ ਦੀ ਅਪਾਰ ਬਖਸ਼ਿਸ਼ ਹੈ, ਸਤਿਗੁਰਾਂ ਦੀ ਪਾਵਨ ਪ੍ਰਮਾਣ ਹੈ ਬਾਣੀ ਦਾ। ਆਵੋ ਸਿੱਖ ਸਤਿਗੁਰ ਦੇ ਪਿਆਰੇ ਹੋ, ਗਾਵੋ ਸੱਚੀ ਬਾਣੀ, ਬਾਣੀ ਦਾ ਗਾਵੋ ਗੁਰੂ ਕੇਰੀ ਬਾਣੀ ਸਿਰ ਬਾਣੀ। ਗੁਰ ਸਤਿਗੁਰ ਕਾ ਜੋ ਸਿੱਖ ਖਾਏ, ਸੋ ਭਲਕੇ ਉਠ ਹਰਿ ਨਾਮ ਧਿਆਵੈ। ਭਲਕੇ ਉਦਮ ਕਰੇ ਪ੍ਰਭਾਤੀ, ਇਸ਼ਨਾਨ ਕਰੈ ਅੰਮ੍ਰਿਤ ਸਰਣਾਵੈ। ਅੰਮ੍ਰਿਤ ਵੇਲਾ ਸਤਿਨਾਮ ਵਡਿਆਈ ਵਿਚਾਰ, ਚਿੜੀ ਚੁਹਕੀ ਪਫੁੱਟੀ ਵਗਣ ਬਹੁਤ ਰੰਗ। ਅਚਰਜ ਰੂਪ ਸੰਤਨ ਰਚੇ ਨਾਨਕ ਨਾਮੈ ਰੰਗ। ਸੋ ਗੁਰੂ ਪਿਆਰੀ ਸਤਿਸੰਗਤ ਜੀ, ਇਹਨਾਂ ਪਾਵਨ ਮਹਾਵਾਕਾਂ ਅਨੁਸਾਰ ਮਨੁੱਖਾ ਜਾਮਾ ਸਫਲਾ ਕਰਨ ਦਾ ਅੰਮ੍ਰਿਤ ਵੇਲੇ ਦਾ ਪਾਵਨ ਸਮਾਂ ਹੋ ਗਿਆ ਹੈ। ਅੰਮ੍ਰਿਤ ਵੇਲੇ ਦੇ 5:15 ਹੋ ਚੁੱਕੇ ਹਨ ਜੀ। ਤੇ ਅੱਜ ਅੰਗਰੇਜ਼ੀ ਮਹੀਨੇ ਦੀ 14 ਮਈ 2025 ਸਨ ਹੈ ਤੇ ਦੇਸੀ ਮਹੀਨੇ ਦੀ ਅੱਜ 1 ਜੇਠ ਵਿਕਰਮੀ ਸੰਮਤ 2082 ਹੈ ਤੇ ਬੁੱਧਵਾਰ ਦਾ ਦਿਹਾੜਾ ਹੈ ਜੀ ਤੇ ਜੇਠ ਵਦੀ ਅੱਜ ਦੂਜ ਹੈ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਅੱਜ 11:50 ਤੋਂ ਗੰਢ ਮੂਲ ਵੀ ਸ਼ੁਰੂ ਹਨ। ਅੱਜ 11:50 ਅੰਮ੍ਰਿਤ ਵੇਲੇ ਤੋਂ ਗੰਢ ਮੂਲ ਵੀ ਸ਼ੁਰੂ ਹਨ ਜੀ। ਤੇ ਅੱਜ ਜੇਠ ਮਹੀਨੇ ਦੀ ਪਾਵਨ ਸੰਗਰਾਂਦ ਦਾ ਦਿਹਾੜਾ ਹੈ। ਦੇਸੀ ਮਹੀਨਾ ਜੇਠ ਮਹੀਨੇ ਦੀ ਆਰੰਭਤਾ ਹੋ ਚੁੱਕੀ ਹੈ ਜੀ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਜਿਨ੍ਹਾਂ ਵੀ ਸੰਗਤਾਂ ਨੇ ਗੁਰੂ ਘਰ ਦੀ ਦੇਗ ਦੇ ਵਿੱਚ ਰਸਦ ਪਹੁੰਚਾਣੀ ਹੋਵੇ, ਸੇਵਾ ਪਾਣੀ ਹੋਵੇ, ਗੁਰੂ ਘਰ ਪਹੁੰਚਾਉਣ ਦੀ 7 ਵਜੇ ਤੱਕ ਕਿਰਪਾਲਤਾ ਕਰਨੀ ਜੀ, ਤਾਂ ਕਿ ਸਮੇਂ ਸਿਰ ਦੇਗ ਬਣ ਕੇ ਅਰਦਾਸ ਹੋ ਸਕੇ। ਆਓ ਇਸ਼ਨਾਨ ਪਾਣੀ ਕਰਦਿਆਂ ਹੋਇਆਂ ਗੁਰੂ ਦਰਬਾਰ ਦੀਆਂ ਹਾਜ਼ਰੀਆਂ ਭਰੀਏ, ਬਾਣੀ ਸੁਣੀਏ, ਬਾਣੀ ਪੜ੍ਹੀਏ, ਆਪਣਾ ਮਨੁੱਖਾ ਜਾਮਾ ਸਫਲਾ ਕਰੀਏ ਜੀ ਤੇ ਇਸ ਸਮੇਂ ਨੂੰ ਸੁਭਾਇਮਾਨ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਵਾਹਿਗੁਰੂ ਸਾਹਿਬ ਜੀ। ਮੈਂ ਤਾਣ ਦੀਵਾਨ ਤੁਹੈ ਮੇਰੇ ਸੁਆਮੀ, ਮੈਂ ਤੁਧ ਆਗੈ ਅਰਦਾਸ।
ਮੈਂ ਹੋਰ ਥਉ ਨਹੀਂ ਜਿਸ ਤੈ ਕਰਾਂ ਬੇਨਤੀ, ਮੇਰਾ ਦੁੱਖ ਸੁਖ ਤੁਝ ਹੀ ਪਾਸ। ਵਾਹੁ ਵਾਹੁ ਬਾਣੀ ਨਿਰੰਕਾਰ ਹੈ, ਤਿਸ ਜੇਵਡ ਅਵਰ ਨ ਕੋਈ। ਵਾਹੁ ਵਾਹੁ ਹੁਕਮ ਗਾਹੁ ਹੈ, ਵਾਹੁ ਵਾਹੁ ਸੱਚਾ ਸੋਈ। ਵਾਹਿਗੁਰੂ ਸਾਹਿਬ ਜੀ। ਸੋਰਠ ਮਹੱਲਾ ਤੀਜਾ ਦੁਤਕੀ। ਨਿਰਗੁਣਿਆਂ ਨੂੰ ਆਪੇ ਬਖਸ਼ ਲੈ ਭਾਈ, ਸਤਿਗੁਰ ਕੀ ਸੇਵਾ ਲਾਏ। ਸਤਿਗੁਰ ਕੀ ਸੇਵਾ ਊਤਮ ਹੈ ਭਾਈ, RAM ਨਾਮ ਚਿਤ ਲਾਏ। ਹਰਿ ਜੀਉ ਆਪੇ ਬਖਸ਼ ਮਿਲਾਏ, ਗੁਣਹੀਨ ਹਮ ਅਪਰਾਧੀ ਪਾਈ। ਪੂਰੇ ਸਤਿਗੁਰ ਲੈ ਰਲਾਏ ਰਹਾਉ। ਕੌਣ ਕੌਣ ਅਪਰਾਧੀ ਬਖਸ਼ਣ ਪਿਆਰੇ, ਸਾਚੈ ਸ਼ਬਦ ਵਿਚਾਰ। ਭਵਜਲ ਪਾਰ ਉਤਾਰਣ ਭਾਈ, ਸਤਿਗੁਰ ਬੇੜੈ ਚਾੜ। ਮਨੋਰਥ ਤੇ ਕੰਚਨ ਭਇ ਪਾਈ, ਗੁਰ ਪਾਰਸ ਮੇਲ ਮਿਲਾਏ। ਆਪ ਛੋੜਨਾ ਮਨ ਵਸਿਆ ਭਾਈ, ਜੋਤੀ ਜੋਤ ਮਿਲਾਏ। ਹਉ ਵਾਰੀ ਹਉ ਵਾਰਿਣ ਭਾਈ, ਸਤਿਗੁਰ ਕੋ ਸਦ ਬਲਿਹਾਰੈ ਜਾਉ। ਨਾਮ ਨਿਧਾਨ ਜਿਨ ਦਿੱਤਾ ਭਾਈ, ਗੁਰਮਤਿ ਸਹਿਜ ਸਮਾਉ। ਬਿਨ ਗੁਰ ਸਹਿਜ ਨ ਊਪਜੈ ਭਾਈ, ਪੁੱਛੋ ਗਿਆਨੀਆਂ ਜਾਈ। ਸਤਿਗੁਰ ਕੀ ਸੇਵਾ ਸਦਾ ਕਰ ਭਾਈ, ਪਿਛੋ ਆਪ ਗਵਾਏ। ਗੁਰਮਤਿ ਭਉ ਊਪਜੈ ਭਾਈ, ਭਉ ਕਰਨੀ ਸਚ ਸਾਰ। ਪ੍ਰੇਮ ਪਦਾਰਥ ਪਾਈਐ ਭਾਈ, ਸਚ ਨਾਮ ਆਧਾਰ। ਜੋ ਸਤਿਗੁਰ ਸੇਵੈ ਆਪਣ ਭਾਈ, ਤਿਨ ਕੈ ਹੋ ਲਾਗੋ ਪਾਈ। ਜਨਮ ਸਵਾਰੀ ਆਪਣ ਭਾਈ, ਕੁਲ ਪੀ ਲਈ ਬਖਸਾਈ। ਸਚ ਬਾਣੀ ਸਚ ਸ਼ਬਦ ਹੈ ਭਾਈ, ਗੁਰ ਕਿਰਪਾ ਤੇ ਹੋਈ। ਨਾਨਕ ਨਾਮ ਹਰ ਮਨ ਵਸ ਭਾਈ, ਤਿਸ ਬਿਗਨ ਨ ਲਾਗੈ ਕੋਈ। ਸਚ ਬਾਣੀ ਸਚ ਸ਼ਬਦ ਹੈ ਭਾਈ, ਗੁਰ ਕਿਰਪਾ ਤੇ ਹੋਈ। ਨਾਨਕ ਨਾਮ ਹਰ ਮਨ ਵਸ ਭਾਈ, ਤਿਸ ਬਿਗਨ ਨ ਲਾਗੈ ਕੋਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਨਾਮ ਵਾਹਿਗੁਰੂ ਸਾਹਿਬ ਜੀ। ਆਸਾ ਮਹੱਲਾ ਪੰਜਵਾਂ।
ਜਾ ਕੈ ਸਿਮਰਨ ਸੂਖ ਨਿਵਾਸ, ਭਈ ਕਲਿਆਣ ਦੁਖ ਹੋਵਤ ਨਾਸ। ਆਨੰਦ ਕਰੋ ਪ੍ਰਭ ਕੇ ਗੁਣ ਗਾਵੋ, ਸਤਿਗੁਰ ਆਪਣਾ ਸਤ ਸਦਾ ਮਨਾਵੋ। ਰਹਾਉ। ਸਤਿਗੁਰ ਕਾ ਸਤ ਸ਼ਬਦ ਕਮਾਵੋ, ਥਿਰ ਕਰ ਬੈਠੇ ਪ੍ਰਭ ਆਪਣਾ ਪਾਵੋ। ਪਰ ਕਾ ਬੁਰਾ ਨ ਰਖੋ ਚੀਤ, ਤੁਮ ਕੋ ਦੁਖ ਨਹੀਂ ਪਾਈ ਮੀਤ। ਹਰ ਹਰ ਤੰਤ ਮੰਤ ਗੁਰ ਦੀਨਾ, ਇਹ ਸੁਖ ਨਾਨਕ ਅਨਦਿਨ ਚੀਨਾ। ਹਰ ਹਰ ਤੰਤ ਮੰਤ ਗੁਰ ਦੀਨਾ, ਇਹ ਸੁਖ ਨਾਨਕ ਅਨਦਿਨ ਜੀਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੇਤਾ ਜੀਉ ਪਿੰਡ ਸਭ ਤੇਰਾ, ਤੂੰ ਅੰਤਰਜਾਮੀ ਪੁਰਖ ਭਗਵਾਨ। ਦਾਸਨ ਦਾਸ ਕਹਿ ਜਨ ਨਾਨਕ, ਜਿਹਾ ਤੂੰ ਕਰਾਏ ਤੇਹਾ ਹਉ ਕਰੀ ਵਖਿਆਨ। ਸੋ ਗੁਰੂ ਪਿਆਰੇ ਗੁਰੂ ਸਵਾਰੀ ਸਾਧ ਸੰਗਤ ਜੀ ਆਓ, ਅੰਮ੍ਰਿਤ ਵੇਲੇ ਸਤਿਗੁਰਾਂ ਨੇ ਬਖਸ਼ਿਸ਼ ਰਹਿਮਤਾਂ ਕੀਤੀਆਂ ਨੇ, ਪਾਵਨ ਪਵਿੱਤਰ ਫਰਮਾਨ ਬਖਸ਼ਿਸ਼ ਕੀਤਾ ਹੈ। ਆਓ ਵਿਚਾਰ ਨਾਲ ਜੁੜੀਏ। ਆਸਾ ਮਹੱਲਾ ਪੰਜਵਾਂ। ਆਸਾ ਰਾਗ ਹੈ, ਧੰਨ ਸ਼੍ਰੀ ਗੁਰੂ ਅਰਜਨ ਦੇਵ ਜੀ ਦੇ ਮੁਖਾਰਬਿੰਦ ਤੋਂ ਉਚਾਰਨ ਕੀਤਾ ਹੋਇਆ। ਆਸਾ ਰਾਗ ਦਾ ਲੜੀਵਾਰ ਦਾ 62 ਨੰਬਰ ਸ਼ਬਦ, ਜੋ ਕਿ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਮੁਬਾਰਕ ਅੰਗ 386 ਅੰਗ ਤੇ ਸੁਸ਼ੋਭਿਤ ਹੈ। ਅੱਜ ਦੇ ਪਾਵਨ ਸ਼ਬਦ ਵਿੱਚ ਬਖਸ਼ਿਸ਼ ਕਰਦੇ ਨੇ, ਆਨੰਦ ਕਰੋ ਪ੍ਰਭ ਕੇ ਗੁਣ ਗਾਵੋ। ਹੇ ਭਾਈ ਸਤਸੰਗੀ ਜਨੋ, ਆਨੰਦ ਕਰੋ। ਕਹਿੰਦੇ ਭਾਈ ਜਦੋਂ ਇੱਥੇ ਅਨਵੇ ਅਰਥ ਹੋਣਗੇ, ਪ੍ਰਮਾਤਮਾ ਦੇ ਜਦੋਂ ਗੁਣ ਗਾਏਗਾ, ਆਨੰਦ ਮਾਣਨ ਵਾਲੀ ਅਵਸਥਾ ਆ ਜਾਏਗੀ। ਜਦੋਂ ਵੀ ਗੁਰੂ ਅਕਾਲ ਪੁਰਖ ਦੇ ਨਿਰੰਕਾਰ ਦੇ ਵਡਿਆਈ ਗੁਣ ਵਡਿਆਈ ਕਰਨੀ ਕਰੇਗਾ, ਫਿਰ ਆਨੰਦਮਈ ਹੋ ਜਾਏਗਾ। ਜਿਹਨੂੰ ਸਤਿਗੁਰੂ ਦੀ ਬਾਣੀ ਕਹਿੰਦੀ ਹੈ ਆਨੰਦ ਆਨੰਦ ਸਭ ਕੋ ਕਹੈ, ਆਨੰਦ ਗੁਰੂ ਤੇ ਜਾਣੇ। ਆਨੰਦ ਮਿਲ ਜਾਏਗਾ, ਫਿਰ ਮਨ ਦਾ ਸੁੱਖ ਮਿਲ ਜਾਏਗਾ, ਸਦੀਵੀ ਸੁੱਖ। ਜਿਹੜਾ ਚਾਹੇ ਤੱਤੀ ਤਵੀ ਤੇ ਬੈਠਣਾ ਪੈ ਜਾਏ, ਚਾਹੇ ਬੰਦ ਬੰਦ ਆਰੇ ਨਾਲ ਕਟਾਣਾ ਪੈ ਜਾਏ, ਸਤਿਗੁਰੂ ਕਹਿੰਦੇ ਨੇ ਫਿਰ ਕਿਸੇ ਤਰ੍ਹਾਂ ਦਾ ਵੀ ਆਨੰਦ ਨਹੀਂ ਡੋਲੇਗਾ, ਕਿਉਂਕਿ ਸਹਿਜ ਅਵਸਥਾ ਵਿੱਚ ਮਨ ਟਿਕ ਜਾਏਗਾ। ਸਤਿਗੁਰ ਆਪਣਾ ਸਦ ਸਦਾ ਮਨਾਵਹੁ ਰਹਾਉ। ਆਪਣੇ ਸਤਿਗੁਰੂ ਨੂੰ ਸੱਦ, ਇੱਕ ਦਿਨ ਨਹੀਂ, ਜਿਵੇਂ ਆਪਾਂ ਰੋਟੀ ਰੋਜ਼ਾਨਾ ਖਾਂਦੇ ਹਾਂ, ਕਹਿੰਦੇ ਰੋਜ਼ਾਨਾ ਹੀ ਸੱਦ, ਰੋਜ਼ਾਨਾ ਸਦਾ ਹਮੇਸ਼ਾ, ਰੋਜ਼ਾਨਾ ਹਮੇਸ਼ਾ ਰੂਟੀਨ ਦੇ ਨਾਲ ਆਪਣੇ ਸਤਿਗੁਰੂ ਨੂੰ ਮਨਾਉਣਾ, ਭਾਵ ਉਹਦੀ ਵਡਿਆਈ ਕਰਨੀ ਕਰ। ਮੇਰੇ ਵਰਗਾ ਕਈ ਵਾਰੀ ਕਹਿ ਦਿੰਦਾ ਜੀ ਅੰਮ੍ਰਿਤ ਵੇਲੇ ਕੀ ਲੋੜ ਹੈ, ਰੋਜ਼ਾਨਾ ਉਹੀ ਬਾਣੀ। ਭਾਈ ਰੋਜ਼ਾਨਾ ਰੋਟੀ ਵੀ ਤਾਂ ਉਹੀ ਖਾਂਦੇ ਆ, ਰੋਜ਼ਾਨਾ ਜਲ ਵੀ ਤਾਂ ਉਹੀਓ ਪੀਂਦੇ ਹਾਂ, ਰੋਜ਼ਾਨਾ ਅਸੀਂ ਕੰਮ ਕਾਰ ਉਹੀਓ ਕਰਦੇ ਹਾਂ ਜੋ ਰੋਜ਼ਾਨਾ ਕਰਦੇ ਹਾਂ, ਕੋਈ ਫਰਕ ਨਹੀਂ ਹੈ, ਡਿਫਰੈਂਸ ਨਹੀਂ ਹੈ। ਪਰ ਕਹਿੰਦੇ ਇਸੇ ਲਈ ਜਿਵੇਂ ਰੋਜ਼ਾਨਾ ਰੋਟੀ ਖਾਣੀ ਜ਼ਰੂਰੀ ਹੈ, ਇੱਕੋ ਹੀ ਰੋਟੀ ਹੈ ਪਰ ਤ੍ਰਿਪਤੀ ਹੋ ਜਾਂਦੀ ਹੈ। ਜੇ ਨਾਮ ਜਪੇਗਾ ਸਹਿਜੇ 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 ਮਨ ਦੀ ਤ੍ਰਿਪਤੀ ਹੋ ਜਾਏਗੀ। ਇਸ ਲਈ ਆਪਣੇ ਸਤਿਗੁਰੂ ਨੂੰ ਇੱਕ ਦਿਨ ਨਹੀਂ, ਦੋ ਦਿਨ ਨਹੀਂ, ਜੇ ਮੇਰੇ ਵਰਗੇ ਨੂੰ ਕੋਈ ਮਤਲਬ ਹੁੰਦਾ ਹੈ, ਕੋਈ ਬਿਪਤਾ ਦੀ ਘੜੀ ਬਣ ਜੇ ਫੇਰ ਹੀ ਯਾਦ ਕਰਦਾ। ਨਹੀਂ ਭਾਈ, ਬਿਨਾਂ ਬਿਪਤਾ ਦੇ ਵੀ ਯਾਦ ਕਰ, ਭਲਾ ਕਰੇਗਾ ਸਤਿਗੁਰੂ। ਸਤਿਗੁਰੂ ਸਭਨਾਂ ਦਾ ਭਲਾ ਮਨਾਉਂਦਾ, ਕਦੇ ਮਾੜਾ ਨਹੀਂ ਮਨਾਉਂਦਾ, ਭਲਾ ਮਨਾਉਂਦਾ। ਪਰ ਸਤਿਗੁਰੂ ਨੂੰ ਮਨਾਉਣਾ ਜ਼ਰੂਰੀ ਹੈ। ਜੇ ਸਾਰਾ ਸੰਸਾਰ ਹਾਮੀ ਭਰੇ ਨਾ, 4 ਯੁਗਾਂ ਤੋਂ 10 ਗੁਣਾ ਵੀ ਉਮਰ ਹੋ ਜਾਏ ਤੇਰੀ, ਪਰ ਜੇ ਉਹ ਪਰਮਾਤਮਾ ਨੂੰ ਚੰਗਾ ਨਹੀਂ ਲੱਗਿਆ ਨਾ, ਫਿਰ ਕੋਈ ਫਾਇਦਾ ਨਹੀਂ। ਜਪਜੀ ਸਾਹਿਬ ਦੀ ਪੰਜਵੀਂ ਪੌੜੀ 'ਚ ਕਲੀਅਰ ਕੀਤਾ ਸਤਿਗੁਰੂ ਨੇ, ਜੇ ਜੁਗ ਚਾਰੇ ਆਰਜਾ ਹੋਰ ਦਸੂਣੀ ਹੋਏ, ਨਵਾਂ ਖੰਡਾਂ ਵਿੱਚ ਜਾਣੀਏ ਨਾਲ ਚੱਲੇ ਸਭ ਕੋਈ। ਚੰਗਾ ਨਾਉ ਰਖਾਏ ਕੇ ਜਸ ਕੀਰਤ ਜਗ ਲੇ, ਜੇ ਤਿਸ ਨਦਰ ਨਾ ਆਵਈ ਤਾਂ ਬਾਤ ਨਾ ਪੁੱਛੈ ਕਿ। ਜੋ ਪਰਮਾਤਮਾ ਦੀ ਨਜ਼ਰ ਸਵੱਲੀ ਨਹੀਂ ਨਾ, ਦੁਨੀਆ ਜਿੰਨੀ ਮਰਜ਼ੀ ਹਾਮੀ ਭਰੇ ਕੋਈ ਫਾਇਦਾ ਨਹੀਂ, ਕਿਉਂਕਿ ਖੁਸ਼ ਪਰਮਾਤਮਾ ਨਿਰੰਕਾਰ ਕਰਨਾ, ਨਾ ਕਿ ਮਨੁੱਖ। ਅਸੀਂ ਮਨੁੱਖਾਂ ਨੂੰ ਖੁਸ਼ ਕਰਨ ਪਿੱਛੇ ਲੱਗੇ ਫਿਰਦੇ ਹਾਂ। ਤੇ ਸਤਿਗੁਰੂ ਦੀ ਬਾਣੀ ਬਾਰ-ਬਾਰ ਕਹਿ ਰਹੀ ਹੈ, ਭਾਈ ਖੁਸ਼ ਕਰਨਾ ਨਿਰੰਕਾਰ ਨੂੰ ਕਰ, ਜਿਸ ਨਾਨਕ ਸੋ ਧਣੀ ਕਿਉ ਵਿਸਾਰਿਓ, ਉਧਰੈ ਜਿਸ ਦੈ ਨਾਏ। ਜਿਹਦੀ ਨਾਮ ਦੀ ਬਦੌਲਤ ਬਚਿਆ ਨਾ, ਇਸ ਸੰਸਾਰ 'ਚ ਆਇਆ ਹੈ, ਕੁੰਭੀ ਨਰਕ ਤੋਂ ਬਚ ਕੇ, ਜਠਰਾਗਨ ਤੋਂ, ਉਸ ਨੂੰ ਜਪਣਾ ਕਰ, ਧਿਆਣਾ ਕਰ। ਰਹਾਉ ਵਿਸ਼ਰਾਮ ਦੇ ਕੇ ਕੇਂਦਰੀ ਭਾਵ ਸਮਝਾਉਂਦੇ ਨੇ। ਜਾ ਕੈ ਸਿਮਰਨ ਸੂਖ ਨਿਵਾਸ, ਕਹਿੰਦੇ ਜਾ ਕੈ ਸਿਮਰਨ ਰਿੱਧ ਸਿੱਧ ਨਵਨਿਧ, ਜਾ ਕੈ ਸਿਮਰਨ ਗਿਆਨ ਧਿਆਨ ਤਤ ਬੁੱਧ, ਜਾ ਕੈ ਸਿਮਰਨ ਬਿਨਸੈ ਦੂਜਾ, ਜਾ ਕੈ ਸਿਮਰਨ, ਕਹਿੰਦੇ ਜਿਹਦੇ ਸਿਮਰਨ ਕੀਤਾ ਸਾਰੇ ਤਰ੍ਹਾਂ ਦੇ ਦੁੱਖ ਕਲੇਸ਼ ਵਿਘਨ ਦੂਜਾ ਭਾਵ ਸੰਸੇ ਤੀਰ ਈਰਖਾ ਦਵੈਸ਼ ਖਤਮ ਹੋ ਜਾਏ, ਉਹਦਾ ਸਿਮਰਨ ਕਰ ਉਸ ਪਰਮਾਤਮਾ ਦਾ ਜਿਹਦੇ ਚ ਸਾਰੀ ਤਰ੍ਹਾਂ ਦੀ ਸਮਰੱਥਾ ਹੈ। ਜਾ ਕੈ ਸਿਮਰਨ ਸੂਖ ਨਿਵਾਸ, ਮਨ ਕਰਕੇ ਆਤਮਿਕ ਸੁੱਖ ਦੇ ਵਿੱਚ ਟਿਕਾਊ ਹੋ ਜਾਏਗਾ। ਭਈ ਕਲਿਆਣ ਦੁਖ ਹੋਵਤ ਨਾਸ, ਭਈ ਕਲਿਆਣ ਤੇਰਾ ਭਲਾ ਹੋਏਗਾ।
ਹਰ ਹਰ ਨਾਮ ਜਪੰਤਿਆਂ ਕਛ ਨਾ ਕਹੈ ਜਮਕਾਲ। ਕਹਿੰਦੇ ਨਾਮ ਤਾਂ ਜਪ, ਤੇਰੇ ਮੌਤ ਦਾ ਵੀ ਡਰ ਖਤਮ ਹੋ ਜਾਏਗਾ, ਜਮਾਂ ਦੀ ਫਾਹੀ ਵੀ ਮੁੱਕ ਜਾਏਗੀ। ਜਿਹੜੀ ਸਾਰੀ ਦੁਨੀਆ ਨੂੰ ਡਰ ਹੈ ਜੀ ਇੱਕ ਦਿਨ ਜਾਣਾ ਹੈ ਜਾਣਾ, ਸਤਿਗੁਰੂ ਕਹਿੰਦੇ ਇਹ ਟੱਲ ਹੈ, ਪਰ ਜਿਹੜਾ ਜਾਣ ਦਾ ਡਰ ਹੈ ਨਾ, ਇਹ ਮੁੱਕ ਜਾਏਗਾ। ਮੰਨ ਜਾਏਗਾ ਵੀ ਜਾਣਾ ਜ਼ਰੂਰ ਹੈ, ਪਰ ਘਾਬਰੇਗਾ ਨਹੀਂ। ਇਹ ਕਹੇਗਾ ਪਰਮਾਤਮਾ ਤੇਰੀ ਮਰਜ਼ੀ, ਜਦੋਂ ਮਰਜ਼ੀ ਲੈ ਜਾ। ਜਾ ਕੇ ਸਿਮਰਨ ਸੁਖ ਨਿਵਾਸ। ਕਹਿੰਦੇ ਭਈ ਕਲਿਆਣ ਦੁੱਖ ਹੋਵਤ ਨਾਸ। ਫਿਰ ਭਲਾ ਹੋਏਗਾ, ਜਿਹੜੇ ਦੁੱਖ ਹੈ, ਡਰ ਹੈ, ਸੰਸੇ ਨੇ ਖਤਮ ਹੋ ਜਾਣਗੇ, ਨਾਸ ਖਤਮ ਹੋ ਜਾਣਗੇ। ਸਤਿਗੁਰ ਕਾ ਸਚ ਸ਼ਬਦ ਕਮਾਵੋ। ਕਹਿੰਦੇ ਭਾਈ ਸੱਚੇ ਸਤਿਗੁਰੂ ਦੇ ਸ਼ਬਦ ਦੀ ਕਮਾਈ ਕਰ, ਸੱਚੇ ਸਤਿਗੁਰੂ ਦਾ ਸ਼ਬਦ ਧਿਆਨਾ ਕਰ, ਉਹਦੀ ਸਿਫਤ ਸ਼ਲਾਘਾ ਕਰ, ਗੁਰੂ ਘਰ ਦੀ ਸੇਵਾ ਕਰ, ਸਿਮਰਨ ਆ ਕੇ ਕਰ, ਗੁਰੂ ਦੀ ਸੰਗਤ ਦਾ ਆਨੰਦ ਮਾਣਨਾ ਕਰ। ਥਿਰ ਕਰ ਬੈਠੇ ਪ੍ਰਭ ਆਪਣਾ ਪਾਵੋ। ਕਹਿੰਦੇ ਸਥਿਰ ਰੂਪ ਵਿੱਚ ਹੋ ਕੇ ਨਿਜ ਸਰੂਪ ਵਿੱਚ ਉਸ ਪ੍ਰਮਾਤਮਾ ਨੂੰ ਪਾ ਲਏਗਾ। ਪ੍ਰਭ ਆਪਣਾ ਪਾਵੋ, ਆਪਣੇ ਪ੍ਰਮਾਤਮਾ ਨਾਲ ਮਿਲਾਪ ਕਰ ਲਏਗਾ। ਪਰ ਸ਼ਰਤ ਕੀ ਹੈ? ਜਦੋਂ ਗੁਰੂ ਦਾ ਸ਼ਬਦ ਕਮਾਏਗਾ, ਗੁਰੂ ਦੀ ਦੱਸੀ ਹੋਈ ਘਾਲ ਕਰਕੇ, ਸੁਣ ਕੇ, ਮੰਨ ਕੇ ਜ਼ਿੰਦਗੀ 'ਚ ਅਮਲ ਕਰ ਲਏਗਾ, ਫਿਰ ਕਹਿੰਦੇ ਆਪਣੇ ਪ੍ਰਮਾਤਮਾ ਨੂੰ ਵੀ ਪਾ ਲਏਗਾ। ਪਰ ਕਾ ਬੁਰਾ ਨ ਰੱਖੋ ਚੀਤ। ਕਹਿੰਦੇ ਭਾਈ ਇੱਕ ਗੱਲ ਯਾਦ ਰੱਖੀ, ਪਰ ਕਾ ਕਹਿੰਦੇ ਪਰਾਏ ਦਾ ਕਿਤੇ ਸੁਪਨੇ ਵਿੱਚ ਵੀ ਬੁਰਾ ਨਾ ਤੱਕ ਲਈ। ਰੱਖੋ ਚੀਤ, ਚੇਤੇ ਵਿੱਚ ਨਾ ਰੱਖ ਲਈ ਵੀ ਫਲਾਣੇ ਬੰਦੇ ਦਾ ਮੈਂ ਮਾੜਾ ਕਰਨਾ, ਕਿਉਂਕਿ ਅੱਜ ਅਸਲੀ ਬਿਮਾਰੀ ਇਹੀ ਹੈ, ਅਸੀਂ ਦੁਖੀ ਇਸੇ ਲਈ ਹੁੰਨੇ ਹਾਂ ਦੂਜੇ ਦਾ ਮਾੜਾ ਕਰਨ ਪਿੱਛੇ। ਕਹਿੰਦੇ ਦੂਜੇ ਦਾ ਮਾੜਾ ਨਾ ਸੋਚ, ਤੁਮਕੋ ਦੁੱਖ ਨਹੀਂ ਭਾਈ ਮੀਤ। ਫਿਰ ਭਾਈ ਤੈਨੂੰ ਕੋਈ ਦੁੱਖ ਤਕਲੀਫ ਨਹੀਂ ਹੋਏਗੀ। ਕਿਉਂਕਿ ਸਿਆਣੇ ਵਿਦਵਾਨ ਕਹਿੰਦੇ ਨੇ ਨਾ, ਜਿਵੇਂ ਕਿਸੇ ਲਈ ਖੂਹ ਖੋਦੋ ਤੇ ਇੱਕ ਦਿਨ ਆਪ ਨੂੰ ਵੀ ਉਹਦੇ ਵਿੱਚ ਗਿਰਨਾ ਪੈ ਜਾਂਦਾ। ਪਰ ਜੇ ਮਾੜਾ ਕਰੇਗਾ, ਸੰਤ ਮਸਕੀਨ ਜੀ ਪੰਥ ਰਤਨ ਕਹਿੰਦੇ ਹੁੰਦੇ ਸਨ, ਕਹਿੰਦੇ ਨਿਰੰਕਾਰ ਕਹਿੰਦਾ ਭਾਈ ਮੈਨੂੰ ਤਾਂ ਮਾੜਾ ਕਰਨਾ ਆਂਦਾ ਨਹੀਂ, ਕਿਉਂਕਿ ਸਤਿਗੁਰ ਸਭਨਾਂ ਦਾ ਭਲਾ ਮਨਾਉਂਦਾ, ਤੇ ਉਹ ਫਿਰ ਦੁੱਖ ਵੀ ਤੈਨੂੰ ਹੀ ਦੇ ਦਿੰਦਾ। ਲੈ ਭਾਈ ਤੂੰ ਦੁੱਖੀ ਚਾਹਨਾ ਦੂਜੇ ਬੰਦੇ ਨੂੰ, ਆ ਦੁੱਖ ਫੜ ਤੇਰੀ ਝੋਲੀ ਪਾਤਾ ਵੱਢ ਲੈ।
ਦੂਜੇ ਦਾ ਦੁੱਖ ਸੋਚੇਗਾ, ਦੁੱਖ ਤੇਰੀ ਝੋਲੀ ਪਾਏਗਾ। ਦੂਜੇ ਦਾ ਦੁੱਖ ਹਰੇਗਾ, ਤੈਨੂੰ ਸੁੱਖਾਂ ਦਾ ਖਜ਼ਾਨਾ ਬਣਾ ਦੇਗਾ। ਗੱਲ ਛੋਟੀ ਹੈ ਪਰ ਬਹੁਤ ਵੱਡੀ ਹੈ। ਕਹਿੰਦੇ ਦੂਜੇ ਦਾ ਦੁੱਖ ਹਰੇਗਾ ਨਾ, ਤੈਨੂੰ ਨਿਰੰਕਾਰ ਸਮਰੱਥਾ ਬਖਸ਼ੇਗਾ, ਤੈਨੂੰ ਰਿੱਧ ਸਿੱਧੀ ਨਵ ਨਿਧੀ, ਚਾਰ ਪਦਾਰਥ ਜਿਹੜਾ ਹਰ ਕੋਈ ਮੰਗਦਾ, ਧਰਮ, ਅਰਥ, ਕਾਮ, ਮੋਖ, ਸਭ ਮਿਲ ਜਾਣਗੇ। ਪਰ ਜੇ ਕਿਸੇ ਨੂੰ ਦੁੱਖ ਦੇਵੇਂਗਾ, ਉਹ ਦੁਖੀ ਦੂਸਰਾ ਹੋਵੇ ਨਾ ਹੋਵੇ, ਤੂੰ 10 ਗੁਣਾ ਜ਼ਿਆਦਾ ਦੁਖੀ ਜ਼ਰੂਰ ਹੋ ਜਾਏਗਾ। ਆਪਾਂ ਕਈ ਵਾਰੀ ਕਹਿੰਦੇ ਆ ਨਾ, ਫਲਾਨੇ ਨੇ ਜੀ ਬੜੇ ਸਿਮਰਨ ਵੀ ਕੀਤਾ, ਦੁੱਖ ਵੀ ਭੋਗੇ। ਪਰ ਭਾਈ ਇਹ ਨਹੀਂ ਪਤਾ ਨਾ ਸਿਮਰਨ ਕਿਸ ਮਨਸ਼ਾ ਕਰਕੇ ਕੀਤਾ, ਕਿਸੇ ਨੂੰ ਦੁੱਖ ਦੇਣ ਵਾਸਤੇ ਕੀਤਾ ਜਾਂ ਕਿਸੇ ਦਾ ਮਾੜਾ ਚਿਤਵ ਕੇ ਕੀਤਾ। ਉਹ ਹਰੇਕ ਦੀ ਮਨਸ਼ਾ ਆਪੋ ਆਪਣੀ ਹੈ, ਹਰੇਕ ਨੂੰ ਪਤਾ ਹੈ ਵੀ ਕਿਵੇਂ ਸਿਮਰਨ ਕੀਤਾ। ਪਰ ਸਤਿਗੁਰੂ ਕਹਿੰਦੇ ਨੇ, ਕਹਿੰਦੇ ਭਾਈ ਕਿਧਰੇ ਵੀ ਸੁਪਨੇ ਵਿੱਚ ਵੀ ਭਲਾ ਮਾੜਾ ਨਾ ਮਨਾਈ, ਭਲਾ ਮੰਗੀ, ਭਲਾ ਮੰਗੀ। ਸਤਿਗੁਰੂ ਚਾਹੁੰਦੇ ਤੇ ਕੋਡੇ ਰਾਖਸ਼ ਨੂੰ ਮੌਕੇ ਤੇ ਖਤਮ ਕਰ ਸਕਦੇ ਸਨ, ਸੱਜਣ ਠੱਗ ਨੂੰ ਮੁਕਾ ਸਕਦੇ ਸਨ, ਪਰ ਉਹਨਾਂ ਨੂੰ ਸਿੱਧੇ ਰਸਤੇ ਪਾਇਆ, ਇਨਸਾਨ ਬਣਾਇਆ, ਹੈਵਾਨ ਨਹੀਂ। ਚਾਹੁੰਦੇ ਤਾਂ ਹੈਵਾਨਾਂ ਤੋਂ ਉਧਾਰ ਕਰ ਦਿੰਦੇ। ਕਲਗੀਧਰ ਪਾਤਸ਼ਾਹ ਨੇ ਵੀ ਆਪਣੇ ਸਿੱਖਾਂ ਦਾ ਹੰਕਾਰ ਤੋੜਿਆ। ਭਾਈ ਡੱਲਾ ਢਾਲ ਲੈ ਕੇ ਆਏ ਸੀ ਸਤਿਗੁਰੂ ਕਲਗੀਧਰ ਪਾਤਸ਼ਾਹ ਕੋਲ। ਸਤਿਗੁਰੂ ਮੇਰੀ ਢਾਲ ਪਰਖੋ। ਕਹਿੰਦੇ ਕੋਈ ਨਹੀਂ, ਕੱਲ ਲੈ ਕੇ ਆਈ, ਕੱਲ ਪਰਖੀ ਜਾਏਗੀ। ਜਦੋਂ ਅਗਲੇ ਦਿਨ ਗਿਆ, ਘਰ ਆਇਆ, ਕਹਿੰਦੇ ਕੀ ਗੱਲ, ਘਰ ਵਾਲੀ ਨੇ ਪੁੱਛਿਆ। ਭਾਈ ਡੱਲਾ ਕਹਿੰਦਾ ਜੀ ਮੇਰੇ ਸਤਿਗੁਰੂ ਨੇ ਕਿਹਾ ਹੈ ਕਿ ਕੱਲ ਆਈ, ਕੱਲ ਤੇਰੀ ਢਾਲ ਪਰਖੀ ਜਾਏਗੀ। ਉਹ ਇਨਸਾਨ ਭਗਤਾਂ ਕਰਮਾਂ ਵਾਲੀ ਸੀ, ਉਹਨੇ ਕਹਿਣਾ ਕੀਤਾ ਹੈ ਭਾਈ ਉਹ ਢਾਲ ਪਰਖਣੀ ਨਹੀਂ, ਉਹ ਤੂੰ ਹੰਕਾਰ ਲੈ ਕੇ ਗਿਆ, ਗੁਰੂ ਲਈ ਤੇ ਕੀ ਔਖੀ ਹੈ, ਕਿਹਦੀ ਢਾਲ ਤੋੜਨੀ, ਕਿਹੜਾ ਪਹਾੜ ਤੋੜਨਾ ਔਖਾ ਕੋਈ, ਤੇਰੀ ਤਾਂ ਢਾਲ ਹੀ ਹੈ। ਉਹਦੇ ਮਨ ਚ ਆਇਆ ਜਦੋਂ ਅਰਦਾਸ ਕੀਤੀ ਨਾ ਵੀ ਸਤਿਗੁਰੂ ਮਾਨ ਤਾਂ ਕਰ ਬੈਠਾ, ਪਰ ਪੈਜ ਵੀ ਤੂੰ ਹੀ ਰੱਖਣੀ ਹੈ। ਤੇ ਜਦੋਂ ਅਗਲੇ ਦਿਨ ਢਾਲ ਭਾਈ ਡੱਲਾ ਲੈ ਕੇ ਗਿਆ ਸਤਿਗੁਰਾਂ ਦੇ ਪਾਸ, ਸਤਿਗੁਰਾਂ ਦੇ ਸਨਮੁਖ ਬੇਨਤੀ ਕੀਤੀ, ਸਤਿਗੁਰੂ ਤੁਸਾਂ ਨੇ ਹੁਕਮ ਕੀਤਾ ਸੀ ਢਾਲ ਪਰਖਣ ਦਾ। ਸਤਿਗੁਰੂ ਕਹਿੰਦੇ ਹਾਂ ਬਈ ਲਿਆ। ਜਦੋਂ ਢਾਲ ਤੇ ਨਿਸ਼ਾਨਾ ਸਤਿਗੁਰੂ ਨੇ ਲਾਇਆ, ਪਹਿਲਾਂ ਢਾਲ ਪਰਖਣ ਲਈ ਉਹਨੂੰ ਕਿਹਾ ਭਾਈ ਤੇਰੇ ਜਿਹੜੇ ਰਿਸ਼ਤੇਦਾਰ ਨੇ, ਸਾਕ ਸੰਬੰਧੀ ਬੁਲਾ, ਕੋਈ ਢਾਲ ਪਕੜੇ ਤਾਂ ਹੀ ਨਿਸ਼ਾਨਾ ਲਾਵਾਂਗੇ। ਸਭ ਨੇ ਜਵਾਬ ਦੇ ਦਿੱਤਾ। ਪਹਿਲਾਂ ਉੱਥੇ ਸਤਿਗੁਰਾਂ ਨੇ ਮਾਨ ਤੋੜਿਆ, ਜਿਨ੍ਹਾਂ ਦੇ ਮਾਨ ਕਰਦਾ ਗਲਤ ਹੈ।
ਫਿਰ ਜਦੋਂ ਸਿੰਘਾਂ ਨੂੰ ਹੁਕਮ ਕੀਤਾ, ਇੱਕ ਤੋਂ ਇੱਕ ਚੜ੍ਹਦੇ ਭੱਜੇ ਨੇ। ਸਤਿਗੁਰੂ ਸਾਨੂੰ ਹੁਕਮ, ਸਾਨੂੰ ਹੁਕਮ, ਕੋਈ ਦਸਤਾਰ ਬੰਨ੍ਹਦਾ ਭੱਜਿਆ, ਕੋਈ ਕਿਵੇਂ ਭੱਜਿਆ। ਸਤਿਗੁਰਾਂ ਨੇ ਢਾਲ ਪਕੜਾਈ ਹੈ। ਜਦੋਂ ਨਿਸ਼ਾਨਾ ਲਾਣ ਲੱਗੇ ਤੇ ਨੌ ਗੁਰੂਆਂ ਦੇ ਦਿਦਾਰੇ ਹੋਏ ਢਾਲ ਤੇ। ਜਦੋਂ ਦਿਦਾਰੇ ਹੋਏ, ਕਹਿੰਦੇ ਡੱਲਿਆ ਤੇਰੀ ਢਾਲ ਕੱਚੀ ਨਹੀਂ, ਇਹ ਪੱਕੀਆਂ ਤੋਂ ਵੀ ਪੱਕੀ ਹੈ, ਉਹ ਕਿਉਂਕਿ ਤੇਰਾ ਮਨ ਹੰਕਾਰ ਵਿੱਚ ਰੱਜਿਆ ਪਿਆ ਸੀ। ਅੱਜ ਤੂੰ ਕਿਤੇ ਅਰਦਾਸ ਕਰਕੇ ਆਇਆ ਗੁਰਾਂ ਦੇ ਚਰਨੀ, ਤੇ ਨੌ ਸਤਿਗੁਰੂ ਢਾਲ ਤੇ ਹੱਥ ਰੱਖੀ ਬੈਠੇ ਨੇ, ਉਹ ਤੇਰੀ ਢਾਲ ਕਿਵੇਂ ਤੋੜਾਂ, ਨਿਸ਼ਾਨਾ ਨਹੀਂ ਲੱਗ ਰਿਹਾ। ਨਹੀਂ ਤਾਂ ਸਤਿਗੁਰੂ ਤਾਂ ਐਸੇ ਸਨ ਵਜ਼ੀਰ ਖਾਨ ਦੇ, ਜਿਹੜਾ ਪੂਰੇ ਲੋਹੇ 'ਚ ਜਕੜਿਆ ਸੀ, ਉਹਦੇ ਕੰਨ ਦੇ ਵਿੱਚੋਂ ਦੀ ਤੀਰ ਆਰ ਪਾਰ ਕੱਢਤਾ ਸੀ ਸਤਿਗੁਰਾਂ ਨੇ। ਵਜ਼ੀਰ ਖਾਨ ਦੇ ਐਡਾ ਨਿਸ਼ਾਨਾ ਦੂਰ ਦਾ ਪੱਕਾ ਸੀ ਸਤਿਗੁਰਾਂ ਦਾ, 10 ਮੀਲ ਤੋਂ ਨਿਸ਼ਾਨਾ ਲਾ ਦਿੰਦੇ ਸਨ। ਤੇ ਕੀ ਢਾਲ ਨਹੀਂ ਕਰ ਸਕਦੇ? ਪਰ ਨਹੀਂ, ਜਦੋਂ ਸਤਿਗੁਰੂ ਹੋਏ ਦਿਆਲ ਤਾਂ ਸਰਧਾ ਪੂਰੀ ਹੈ, ਸਤਿਗੁਰੂ ਹੋਏ ਦਿਆਲ ਨਾ ਕਬਹੂ ਚੂਰੀਐ। ਜਦੋਂ ਸਤਿਗੁਰੂ ਦਿਆਲੂ ਹੋ ਜਾਏ ਨਾ, ਫਿਰ ਸਾਰੇ ਤਰ੍ਹਾਂ ਦੇ ਦੁੱਖ ਟੁੱਟ ਜਾਂਦੇ ਨੇ। ਜੇ ਮੰਨ ਲਓ ਜਮਾਂ ਦਾ ਡਰ ਹੈ ਉਹ ਖਤਮ ਹੋ ਜਾਂਦਾ। ਕਿਸੇ ਤਰ੍ਹਾਂ ਦੀ ਕੋਈ ਪੈਜ ਰੱਖਣ ਵਾਲਾ ਨਾ ਹੋਵੇ ਨਾ, ਉੱਥੇ ਸਤਿਗੁਰੂ ਸਹਾਈ ਹੁੰਦੇ ਨੇ। ਕਹਿੰਦੇ ਡੱਲਿਆ, ਉਹ ਜੇ ਅੱਜ ਗੁਰੂ ਨਾਨਕ ਦੇ ਦਰ ਦਾ ਸਹਾਰਾ ਨਾ ਲੈਂਦਾ, ਅੱਜ ਜਿਵੇਂ ਢਾਲ ਟੁੱਟਣੀ ਸੀ ਐਵੇਂ ਤੂੰ ਟੁੱਟ ਜਾਣਾ ਸੀ, ਪਰ ਰਹਿੰਦੀ ਦੁਨੀਆ ਤੱਕ ਤੇਰੀ ਢਾਲ ਰਹੇਗੀ। ਸਤਿਗੁਰਾਂ ਨੇ ਬਖਸ਼ਿਸ਼ਾਂ ਕੀਤੀਆਂ, ਰਹਿਮਤਾਂ ਕੀਤੀਆਂ। ਸਤਿਗੁਰੂ ਬਾਣੀ ਚ ਕਹਿੰਦੇ ਨੇ, ਕਹਿੰਦੇ ਭਾਈ ਇੱਕ ਗੱਲ ਯਾਦ ਰੱਖੀ, ਕੁਝ ਮਰਜ਼ੀ ਕਰ ਪਰ ਕਿਸੇ ਦਾ ਬੁਰਾ ਨਾ ਕਰੀ, ਕਿਉਂਕਿ ਬੁਰਾ ਕਰੇਗਾ ਜੈਸਾ ਬੀਜੈ ਤੈਸੋ ਹੋਵੈ। ਜਿਹੋ ਜਿਹਾ ਬੀਜੇਗਾ ਕਰਮਾਂ ਦਾ ਖੇਤ, ਉਹ ਜੇ ਅੱਜ ਨਹੀਂ ਤਾਂ ਕੱਲ ਵੱਢਣਾ ਜ਼ਰੂਰ ਪਏਗਾ। ਫਿਰ ਕਹਿੰਦੇ ਤੁਮ ਕੋ ਦੁੱਖ ਨਹੀਂ ਭਾਈ ਮੀਤ, ਗਰੰਟੀ ਦੇ ਦਿੱਤੀ ਤੈਨੂੰ ਕੋਈ ਦੁੱਖ ਨਹੀਂ ਆਏਗਾ ਜਾ, ਪਰ ਸ਼ਰਤ ਇਹ ਹੈ ਕਿਸੇ ਨੂੰ ਜੇ ਦੁੱਖ ਨਾ ਦੇਵੇ। ਇੱਕ ਦੁੱਖ ਦੇਣਾ ਹੀ ਨਹੀਂ, ਕਿਸੇ ਦਾ ਦਿਲ ਦੁਖਾਣਾ ਵੀ ਦੁੱਖ ਹੈ ਇੱਕ ਤਰ੍ਹਾਂ ਦਾ, ਕਿਸੇ ਦੀ ਬਦ ਅਸੀਸ ਲੈਣੀ ਵੀ ਇੱਕ ਤਰ੍ਹਾਂ ਦਾ ਦੁੱਖ ਦੇਣਾ ਹੈ।
ਪਰ ਕਾ ਬੁਰਾ ਨਾ ਰਾਖੋ ਚੀਤ, ਤੁਮ ਕੋ ਦੁੱਖ ਨਹੀਂ ਪਾਈ। ਜੇ ਮਾੜਾ ਭਲਾ ਨਹੀਂ ਹੁੰਦਾ ਨਾ, ਕਮ ਸੇ ਕਮ ਮਾੜਾ ਵੀ ਨਾ ਕਰੀਏ। ਇਸੇ ਲਈ ਸਤਿਗੁਰੂ ਕਹਿੰਦੇ ਨੇ ਭਾਈ ਇਹ ਕਰਤੂਤਾਂ ਮਨੁੱਖ ਦੀਆਂ ਨਹੀਂ, 84 ਲੱਖ ਜੂਨਾਂ ਦੀਆਂ ਨੇ। ਕਰਤੂਤਾਂ ਛੱਡ ਕੇ ਮਨੁੱਖਾਂ ਵਾਲੇ ਕੰਮ ਕਰ, ਸਿਮਰਨ ਕਰ, ਬੰਦਗੀ ਕਰ, ਭਲਾ ਮਨਾ। ਘਾਲ ਖਾਏ ਕਿਛੱਤੋ ਦੇ ਨਾਨਕ ਰਾਹ ਪਛਾਣੈ ਸੋਇ, ਭਲਾ ਮਨਾ। ਹਰ ਹਰ ਤੰਤ ਮੰਤ ਗੁਰ ਦੀਨਾ। ਕਹਿੰਦੇ ਫਿਰ ਜਦੋਂ ਭਲਾ ਮਨਾਏਗਾ, ਪ੍ਰਮਾਤਮਾ ਨੇ ਤੱਤ ਨੂੰ ਸਿੱਖਣ ਵਾਲਾ ਮੰਤਰ ਵੀ ਤੈਨੂੰ ਦੇ ਦੇਣਾ। ਤੱਤ ਭਾਵ ਗਿਆਨ, ਸਿਮਰਨ, ਇਹਨੂੰ ਸਿੱਖਣ ਵਾਲਾ ਮੰਤਰ ਵੀ, ਰਾਹ ਵੀ ਗੁਰੂ ਨੇ ਦੇ ਦੇਣਾ। ਇਹੋ ਸੁਖ ਨਾਨਕ ਅਨਦਿਨ ਚੀਨਾ। ਕਹਿੰਦੇ ਇਹੀ ਸੁੱਖ ਦਾਸ ਨਾਨਕ ਦਿਨ ਰਾਤ ਚਾਹੁੰਦਾ ਹੈ, ਦਿਨ ਰਾਤ ਮਿਲੇ। ਚੀਨਾ ਭਾਵ ਚਾਹੁੰਦਾ, ਦਿਨ ਰਾਤ ਮਿਲੇ, ਇੱਕ ਦਿਨ ਵੀ ਨਹੀਂ, ਦੋ ਦਿਨ ਨਹੀਂ, ਰੋਜ਼ਾਨਾ। ਕੋਈ ਹੈ ਐਸਾ ਦੁਨੀਆ ਜਿਹੜਾ ਕਹੇਗਾ ਮੈਂ ਸੁਖੀ ਨਹੀਂ ਹੋਣਾ ਚਾਹੁੰਦਾ? ਜੇ ਸੁਖੀ ਹੋਣਾ ਚਾਹੁੰਦੇ ਤਾਂ ਸਤਿਗੁਰੂ ਕਹਿੰਦੇ ਨੇ ਦੂਜੇ ਦਾ ਬੁਰਾ ਮਨਾਣਾ ਛੱਡ, ਬੁਰਾ ਤੱਕਣਾ ਛੱਡ, ਬੁਰਾ ਸੋਚਣਾ ਛੱਡ ਤੇ ਭਲਾ ਮਨਾਣਾ ਸ਼ੁਰੂ ਕਰ। ਜਿੰਨਾ ਦਿੱਤਾ ਉਹਦੇ ਵਿੱਚ ਖੁਸ਼ ਰਹਿ, ਸੁਖੀ ਹੋ ਜਾਏਗਾ। ਤੇ ਸਤਿਗੁਰੂ ਅੱਜ ਦੇ ਪਾਵਨ ਮਹੀਨੇ ਦੀ ਵੀ ਬਖਸ਼ਿਸ਼ ਕਰਨਗੇ। ਤਕਰੀਬਨ ਸਮੂਹ ਸੰਗਤਾਂ ਦੇ ਚਰਨਾਂ ਵਿੱਚ ਬੇਨਤੀ ਹੈ ਭਾਈ, ਕਰੀਬਨ ਕਰੀਬਨ 9 ਵਜੇ ਅਰਦਾਸ ਬੇਨਤੀ ਹੋਏਗੀ। ਸਮੂਹ ਸੰਗਤਾਂ ਨੇ ਕਾਰਾਂ ਵਿਹਾਰਾਂ ਤੋਂ ਸਮਾਂ ਕੱਢਦਿਆਂ ਹੋਇਆਂ ਗੁਰੂ ਦਰਬਾਰ ਦੀਆਂ ਹਾਜ਼ਰੀਆਂ ਭਰਨੀਆਂ, ਬਾਣੀ ਸਰਵਣ ਕਰਨਾ ਤੇ ਇਸ ਸਮੇਂ ਨੂੰ ਸੁਭਾਇਮਾਨ ਕਰਨਾ ਜੀ। ਜਿਨ੍ਹਾਂ ਨੇ ਰਸਦ ਦੀ ਸੇਵਾ ਨਹੀਂ ਅਜੇ ਤੱਕ ਪਹੁੰਚਾਈ, ਕਿਰਪਾਲਤਾ ਕਰਕੇ 7 ਵਜੇ ਤੱਕ ਰਸਦ ਪਹੁੰਚਾਉਣ ਦੀ ਕਿਰਪਾਲਤਾ ਕਰਨੀ, ਤਾਂ ਕਿ ਸਮੇਂ ਸਿਰ ਸਤਿਗੁਰਾਂ ਦੀ ਦੇਗਾ ਤਿਆਰ ਹੋ ਸਕੇ, ਅਰਦਾਸ ਬੇਨਤੀ ਹੋ ਸਕੇ। ਸੋ ਆਓ, ਸਤਿਗੁਰਾਂ ਨੇ ਅੱਜ ਇਹੀ ਬਖਸ਼ਿਸ਼ ਕੀਤੀ ਹੈ ਭਾਈ, ਪਰਮਾਤਮਾ ਦੇ ਗੁਣ ਗਾ, ਹਮੇਸ਼ਾ ਸਤਿਗੁਰੂ ਨੂੰ ਨੇੜੇ ਵਸਦਾ ਜਾਣ, ਨਿਰਮਲ ਭਉ ਵਿੱਚ ਰਹਿ, ਹਮੇਸ਼ਾ ਭਲਾ ਮਨਾ ਸਭ ਦਾ। ਜੇ ਬੁਰਾ ਨਹੀਂ ਮਨਾਏਗਾ, ਭਲਾ ਮਨਾਏਗਾ, ਸਤਿਗੁਰੂ ਵੀ ਭਲਾ ਕਰੇਗਾ, ਕਿਉਂਕਿ ਕੁਦਰਤ ਐਸੀ ਹੈ, ਜਿਹੋ ਜਿਹਾ ਦੇਵੇਂਗਾ ਉਹੋ ਜਿਹਾ ਪਾਏਗਾ। Action is the opposite reaction.
ਸਾਇੰਸ ਦੀ ਥਿਉਰੀ ਹੈ, ਪਰ ਸਤਿਗੁਰੂ ਦੀ ਥਿਉਰੀ ਤਾਂ ਬਹੁਤ ਅੱਗੇ ਹੈ। ਕਹਿੰਦੇ ਭਾਈ ਜਿਹੋ ਜਿਹਾ ਕੁਦਰਤ ਨੂੰ ਕਰੇਗਾ, ਕੁਦਰਤ ਨਾਲ ਵਿਚਰੇਗਾ, ਉਹੋ ਜਿਹਾ ਮਿਲ ਜਾਏਗਾ। ਬੀਜੈ ਬਿਖ ਮੰਗੈ ਅੰਮ੍ਰਿਤ। ਇਹ ਨਾ ਕੰਮ ਕਰੀਏ, ਚੰਗੇ ਕਰਮ ਕਰੀਏ, ਚੰਗੇ ਕਹਿ ਲਈਏ ਗੁਣ ਧਾਰਨ ਕਰੀਏ, ਤੇ ਫਿਰ ਸਤਿਗੁਰੂ ਕਹਿੰਦੇ ਨੇ ਚੰਗਾ ਹੀ ਹੋਏਗਾ, ਮਨ ਸੁਖੀ ਹੋ ਜਾਏਗਾ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ। ਜੇ ਕੋਈ ਗੱਲ ਚੰਗੀ ਲੱਗੀ ਹੋਵੇ ਧੰਨ ਸ਼੍ਰੀ ਗੁਰੂ ਨਾਨਕ ਸਾਹਿਬ ਜੀ ਦੇ ਦਰਬਾਰ ਦੀ ਜਾਣ ਕੇ ਪੱਲੇ ਬੰਨ੍ਹਣਾ, ਅਮਲ ਕਰਨਾ, ਦਿਓ ਸੀਸ, ਕਰੋ ਅਰਦਾਸ, ਅੱਗੇ ਤੋਂ ਕਥਾ ਵਿਚਾਰਾਂ ਕਰਨ ਦੀ ਜਾਚ ਆ ਜਾਵੇ। ਲੇਖਿਆ ਕਿਤੇ ਨਾ ਛੁੱਟੀਐ, ਖਿਨ ਖਿਨ ਭੂਲਣ ਹਾਰ, ਬਖਸ਼ਣ ਹਾਰ ਬਖਸ਼ ਲੈ, ਨਾਨਕ ਪਾਰ ਉਤਾਰ। ਦਿਓ ਸੱਜਣ ਅਸੀਸੜੀਆਂ, ਜੋ ਹੋਵੈ ਸਾਹਿਬ ਸਿਉ ਮੇਲ। ਗੱਜ ਵੱਜ ਕੇ ਫਤਿਹ ਦਾ ਜਵਾਬ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਧ ਆਗੇ ਅਰਦਾਸ ਹਮਾਰੀ, ਜੀਉ ਪਿੰਡ ਸਭ ਤੇਰਾ। ਵਾਹਿਗੁਰੂ।